ਉਹਨਾਂ ਨੇ ਪੱਕੀਆਂ ਗੋਲੀਆਂ ਚਲਾਈਆਂ ਬਿਲਕੁਲ ਮਾਰਨ ਦੀ ਨੀਤੀ ਨਾਲ। ਸਿਵਲ ਵਰਦੀਆਂ ਦੇ ਵਿੱਚ ਆਰਐਸਐਸ ਦੇ ਗੁੰਡੇ, ਗੁੰਡੇ ਕਵਾਂਗੇ ਅਸੀਂ ਤਾਂ, ਅੰਨਦਾਤੇ ਦੇ ਉੱਤੇ ਜਿਹੜਾ ਲੋਕਾਂ ਦਾ ਢਿੱਡ ਭਰਦਾ, ਉਹਨਾਂ ਦੇ ਉੱਤੇ ਬਾਈ ਜੀ ਇਹ ਗੋਲੀਆਂ ਚਲਾਈਆਂ ਗਈਆਂ। ਲੱਖ ਲਾਹਨਤ ਆ ਬਾਈ ਜੀ ਇਹਨਾਂ ਰਾਜਿਆਂ ਦੇ ਉੱਤੇ।
ਵੀ ਜੇ ਇਹ ਮਾਂ ਦੇ ਪੁੱਤ ਦੀ ਮੌਤ ਹੋ ਗਈ ਤਾਂ ਉਸ ਘਰੇ ਦੇਖੋ ਵੀ ਕੀ ਕੁਛ ਬਣੇਗਾ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਜਵਾਬ ਤਾਂ ਮਿਲੇਗਾ। 25 ਤਰੀਕ ਤੱਕ ਚੋਣ ਜਾਬਤਾ ਲੱਗਣੇਗਾ। ਇਹ ਪੰਜਾਬ ਸਰਕਾਰ ਵੀ ਉਹਨਾਂ ਦਾ ਪੂਰਾ ਸਾਥ ਦੇ ਰਹੀ ਹੈਗੀ। ਦੇਖ ਰਹੇ ਹੈਗੇ ਜਦੋਂ ਪਿੰਡਾਂ 'ਚ ਵੋਟਾਂ ਲੈਣ ਆਉਂਦੇ ਆ, ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹੈਗੀ ਵੀ ਉਹਨਾਂ ਨੂੰ ਨਾ ਘਰੇ ਰੋੜੇ ਮਾਰ ਕੇ ਬਾਹਰ ਡੱਕਰਿਆ ਜਾਵੇ। ਪੰਜਾਬ ਸਰਕਾਰ ਨੂੰ ਵੀ ਇੱਕ ਵੋਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਕਿ ਪੰਜਾਬ ਸਰਕਾਰ ਚਾਹੁੰਦੀ, ਸਾਡੇ ਕੋਲੇ ਆਰਮੀ ਦੀ ਮਿਲਟਰੀ ਹੈ ਨਹੀਂਗੀ, ਸਾਡੇ ਕੋਲੇ ਕੀ ਨਹੀਂ ਹੈਗਾ ਇੱਥੇ, ਪੰਜਾਬ ਸਰਕਾਰ ਸਾਨੂੰ ਦੇ ਨਹੀਂ ਸਕਦੀ ਸੀਗੀ।
ਬਿਲਕੁਲ ਜੀ, ਬਿਲਕੁਲ
ਕੀ ਲੱਗਦਾ ਹੈ ਕਿ ਇੱਕ ਨੌਜਵਾਨ ਦੇ ਕਿਸਾਨਾਂ ਦਾ ਕਹਿਣਾ ਹੈ ਕਿ ਗੋਲੀ ਵੀ ਲੱਗੀ ਹੈ?
ਜੀ, ਲੱਗੀ ਆ ਜੀ ਪੁੜਪੁੜੀ 'ਚ।
ਸੋ ਕੀ ਜੀ, ਸੋ ਕੀ ਮਤਲਬ ਹਾਲਾਤ ਨੇ ਉਸ ਨੌਜਵਾਨ ਦੇ?
ਬਾਈ ਜੀ, ਹਾਲਾਤ ਮੈਨੂੰ ਤਾਂ ਲੱਗਦਾ ਖਤਮ ਆ ਬਾਈ ਜੀ। ਮਹਾਰਾਜ ਸੱਚੇ ਪਾਤਸ਼ਾਹ ਜੇ ਅਰਦਾਸ ਕਰਦੇ ਆ, ਮੈਂ ਤਾਂ ਸਾਰੇ ਭਰਾਵਾਂ ਨੂੰ ਕਹਾ ਵੀ ਅਰਦਾਸ ਕਰੋ ਉਸ ਵੀਰ ਵਾਸਤੇ, ਕਿਉਂਕਿ ਇਹ ਨਹੀਂ ਪਤਾ ਹੁੰਦਾ ਜੇ ਕਿਤੇ ਕਿਤੇ ਨਾ ਕੋਈ ਕਿਤੇ ਪੈਸਾ ਨਾ ਕੰਮ ਕਰੇ ਤੇ ਦੁਆ ਕੰਮ ਕਰ ਜਾਂਦੀ ਆ ਬਾਈ ਜੀ।
ਹੂੰ ਹੂੰ
ਖਲੋ ਜੋ, ਦੁਆ ਕੰਮ ਕਰ ਜਾਂਦੀ ਆ ਜੀ। ਬਾਈ ਜੀ, ਉਹਨਾਂ ਨੇ ਪੱਕੀਆਂ ਗੋਲੀਆਂ ਚਲਾਈਆਂ ਬਿਲਕੁਲ ਮਾਰਨ ਦੀ ਨੀਤੀ ਨਾਲ। ਸਿਵਲ ਵਰਦੀਆਂ ਦੇ ਵਿੱਚ ਆਰਐਸਐਸ ਦੇ ਗੁੰਡੇ, ਗੁੰਡੇ ਕਵਾਂਗੇ ਅਸੀਂ ਤਾਂ, ਕਿਉਂਕਿ ਜਦੋਂ ਵਰਦੀਆਂ ਹੀ ਨਹੀਂ ਪਾਈਆਂ ਤੇ ਉਹਨਾਂ ਨੂੰ ਸੋਚਣਾ ਚਾਹੀਦਾ ਵੀ ਸਾਡੇ ਅੰਨਦਾਤੇ ਦੇ ਉੱਤੇ ਜਿਹੜਾ ਲੋਕਾਂ ਦਾ ਢਿੱਡ ਭਰਦਾ, ਉਹਨਾਂ ਦੇ ਉੱਤੇ ਬਾਈ ਜੀ ਇਹ ਗੋਲੀਆਂ ਚਲਾਈਆਂ ਗਈਆਂ।
ਹੂੰ
ਲੱਖ ਲਾਹਨਤ ਆ ਬਾਈ ਜੀ ਇਹਨਾਂ ਰਾਜਿਆਂ ਦੇ ਉੱਤੇ। ਇਹਨਾਂ ਨੂੰ ਰਾਜ ਕਰਨਾ ਨਹੀਂ ਆਉਂਦਾ। ਰਾਜ ਕਰਨਾ ਤੇ ਮਹਾਰਾਜਾ ਰਣਜੀਤ ਸਿੰਘ ਵਾਂਗੂ ਕਰੋ ਬਾਈ ਜੀ। ਉਹਨੇ ਆਪਣਾ ਆਪ ਤੇ ਭਾਵੇਂ ਸਭ ਕੁਝ ਦੇ ਦਿੱਤਾ ਸੀ, ਪਰ ਕਿਸੇ ਗਰੀਬ ਤੇ ਅਤਿਆਚਾਰ ਨਹੀਂ ਸੀ ਕੀਤਾ।
ਆਪਣੇ ਹੀ ਦੇਸ਼ ਦੇ ਕਿਸਾਨਾਂ ਦੇ ਨਾਲ ਇੰਨਾ ਤਸ਼ੱਦਦ ਢਾਇਆ ਜਾ ਰਿਹਾ ਸਰਕਾਰ ਵੱਲੋਂ, ਕੀ ਕਹਿਣਾ ਚਾਹੋਗੇ?
ਹਾਂਜੀ, ਬਹੁਤ ਮਾੜੀ ਜੋ ਅਤੀ ਨਿੰਦਰਯੋਗ ਗੱਲ ਹੈ ਜੀ। ਅਸੀਂ ਆਪਣੇ ਰਾਜ ਦੇ ਵਿੱਚ ਹੀ ਅਸੀਂ ਆਜ਼ਾਦ ਨਹੀਂ ਆ। ਜੇ ਗੱਲ ਕਰੀਏ ਨਾ, ਅਸੀਂ ਆਜ਼ਾਦ ਆ, ਅੱਜ ਵੀ ਸਾਨੂੰ ਇਹ ਸਰਕਾਰਾਂ ਗੁਲਾਮ ਸਭ ਬਣਾ ਕੇ ਰੱਖਿਆ ਹੋਇਆ ਜੀ।
ਹੂੰ
ਜੇ
ਚਾਰ ਨੌਜਵਾਨਾਂ ਨੂੰ ਬਾਈ ਬੋਰੀ 'ਚ ਪਾ ਕੇ ਲੈ ਗਏ ਉਹ ਨੂੜ ਕੇ, ਚਾਰ ਨੌਜਵਾਨਾਂ ਨੂੰ।
ਹੂੰ
ਉਹਨਾਂ ਦਾ ਹੁਣ ਕੌਣ ਜ਼ਿੰਮੇਦਾਰ ਆ?
ਹੂੰ
ਹੈਂ, ਲੱਤਾਂ ਟੁੱਟੀਆਂ ਹੋਈਆਂ ਸੀਗੀਆਂ।
ਤੋੜਦੀਆਂ ਡਾਂਗਾਂ ਮਾਰ ਮਾਰ ਕੇ ਕਿ ਸਾਡੇ।
ਜਿਹੜਾ ਇੰਨਾ ਵੀ ਜ਼ੁਲਮ ਕਰ ਰਹੀ ਹੈ ਨਾ ਪੰਜਾਬ ਸਰਕਾਰ ਸਾਡੇ ਤੇ, ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਜਵਾਬ ਤਾਂ ਮਿਲੇਗਾ।
ਹੂੰ
25 ਤਰੀਕ ਤੱਕ ਚੋਣ ਜਾਬਤਾ ਲੱਗਣੇਗਾ।
ਹੂੰ
ਇਹ ਪੰਜਾਬ ਸਰਕਾਰ ਵੀ ਉਹਨਾਂ ਦਾ ਪੂਰਾ ਸਾਥ ਦੇ ਰਹੀ ਹੈਗੀ।
ਹੂੰ
ਜੇ ਕਿ ਪੰਜਾਬ ਸਰਕਾਰ ਚਾਹੁੰਦੀ, ਸਾਡੇ ਕੋਲੇ ਆਰਮੀ ਦੀ ਮਿਲਟਰੀ ਹੈ ਨਹੀਂਗੀ,
ਹੂੰ
ਬਿਲਕੁਲ ਜੀ, ਬਿਲਕੁਲ।
ਸਾਡੇ ਕੋਲੇ ਕੀ ਨਹੀਂ ਹੈਗਾ ਇੱਥੇ, ਪੰਜਾਬ ਸਰਕਾਰ ਸਾਨੂੰ ਦੇ ਨਹੀਂ ਸਕਦੀ ਸੀਗੀ।
ਹੂੰ
ਜਿਹੜੇ ਸਾਡੇ ਮੁੰਡੇ ਹੈਗੇ ਉਹ ਮਰ ਰਹੇ ਹੈਗੇ। ਹੁਣ ਤੁਸੀਂ ਦੇਖੋ ਵੀ ਜੇ ਇਹ ਮਾਂ ਦੇ ਪੁੱਤ ਦੀ ਮੌਤ ਹੋ ਗਈ ਤਾਂ ਉਸ ਘਰੇ ਦੇਖੋ ਵੀ ਕੀ ਕੁਛ ਬਣੇਗਾ।
ਹੂੰ
ਮੇਰਾ ਕੱਲਾ ਕੱਲਾ ਭਰਾ ਸੀ ਜਿਹੜਾ ਮਰਿਆ ਹੋਇਆ ਹੈਗਾ, ਮੈਨੂੰ ਪਤਾ ਹੈਗਾ ਵੀ ਉਹਦੀ ਕਿੰਨੀ ਕਮੀ ਹੁੰਦੀ ਹੈਗੀ।
ਕੀ ਲੱਗਦਾ ਪੰਜਾਬ ਸਰਕਾਰ ਦੀ ਨਾਕਾਮੀ ਹੈ ਇਹ?
ਪੰਜਾਬ ਸਰਕਾਰ ਦੀ ਤਾਂ ਪੂਰੀ ਨਾਕਾਮੀ ਹੈ।
ਹੂੰ
ਆਉਣ ਵਾਲੇ ਟਾਈਮ 'ਚ ਸਾਨੂੰ ਘਰਾਂ 'ਚ ਹੀ ਮਾਰਿਆ ਜਾਵੇਗਾ।
ਆਹ ਦੇਖੋ ਤੁਸੀਂ, ਬਾਈ ਜੀ ਕੋਲੇ ਰਿਉਂਦ ਵੀ, ਅੰਕਲ ਕੋਲੇ ਇਹ ਰਿਉਂਦ ਜਦੋਂ ਸਾਡੇ ਕੋਲੇ ਸਿੱਧੇ ਵਰ੍ਹਾਏ ਜਾ ਰਹੇ ਨੇ। ਅੱਜ ਦੇਖ ਲਓ ਵੀ ਮੀਟਿੰਗ 2 ਘੰਟੇ ਸਰਕਾਰ ਨੇ ਮੰਗੇ ਆ, 2 ਘੰਟੇ ਉੱਥੇ ਰੁਕ ਨਹੀਂ ਸਕਦੀ ਸੀ ਸਰਕਾਰ? ਦੇਖਦੇ ਹੈਗੇ ਜਦੋਂ ਪਿੰਡਾਂ 'ਚ ਵੋਟਾਂ ਲੈਣ ਆਉਂਦੇ ਆ, ਮੈਂ ਤਾਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹੈਗੀ ਵੀ ਉਹਨਾਂ ਨੂੰ ਨਾ ਘਰੇ ਰੋੜੇ ਮਾਰ ਕੇ ਬਾਹਰ ਟੱਕਰਿਆ ਜਾਵੇ। ਪੰਜਾਬ ਸਰਕਾਰ ਨੂੰ ਵੀ ਇੱਕ ਵੋਟ ਪਾਉਣ ਦੀ ਜ਼ਰੂਰਤ ਨਹੀਂ ਹੈਗੀ, ਆਪਾਂ ਨੂੰ ਕੋਈ ਲੋੜ ਨਹੀਂ ਹੈਗੀ ਕੋਈ ਸਰਕਾਰ ਬਣਾਉਣ ਦੀ। ਇਸ ਟਾਈਮ ਆਪਣਾ ਪੰਜਾਬ ਸਰਕਾਰ ਦਾ ਪੂਰਾ ਰੁਤਬਾ ਬਣਦਾ ਸੀਗਾ ਵੀ ਜਿਹੜੇ ਸਾਨੂੰ ਆ ਕੇ ਉਰੇ ਸਾਥ ਦਿੰਦੀ, ਜਿਹੜੀ ਸਾਨੂੰ ਰੋਕਣ ਵਾਸਤੇ ਪਿੱਛੇ ਮਿਲਟਰੀ ਲਾਈ ਹੋਈ ਹੈ ਨਾ, ਉਹ ਇੱਥੇ ਚਾਹੀਦੀ ਸੀ ਸਾਨੂੰ ਅੱਗੇ। ਜਿਹੜੇ ਸਾਡੇ ਨੌਜਵਾਨ ਅੱਜ ਮਰ ਰਹੇ ਨੇ, ਕਿੰਨੇ ਤੁਸੀਂ ਦੇ ਸਕਦੇ ਹੋਗੇ ਵੀ ਕਿੰਨੀ ਐਂਬੂਲੈਂਸ ਅੱਗੇ ਲੰਘ ਚੁੱਕੀਆਂ ਨੇਗੀਆਂ, ਉਹਨਾਂ ਨੇ ਦੇ ਸਕਦੇ ਹੈਗੇ ਵੀ ਸਾਨੂੰ ਸਰਕਾਰ ਦੀ ਸਪੋਰਟ ਨਹੀਂ ਦੇ ਸਕਦੇ ਹੈਗੇ।
ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਜੋ ਕਿਸਾਨਾਂ ਵੱਲੋਂ ਪੋਕਲੈਨ ਮਸ਼ੀਨਾਂ, ਜੀਸੀਬੀ ਲਿਆਂਦੀਆਂ ਗਈਆਂ ਨੇ, ਉਹ ਪੰਜਾਬ ਪੁਲਿਸ ਵੱਲੋਂ ਉਹਨਾਂ ਨੂੰ ਵੀ ਰੋਕਿਆ ਗਿਆ ਆ।
ਉਹ ਪਿੱਛੇ ਹੀ ਮੋੜ ਦਿੱਤੀਆਂ ਜਾਂਦੀਆਂ ਨੇਗੀਆਂ। ਇਹ ਪੰਜਾਬ ਪੁਲਿਸ, ਮੈਂ ਕਹਿੰਦੀ ਹਾਂ ਵੀ ਇੰਨਾ ਤਾਂ ਸਾਡੇ ਨਾਲ ਹਰਿਆਣਾ ਸਰਕਾਰ ਨਹੀਂ ਕਰ ਰਹੀ ਜਿੰਨਾ ਪੰਜਾਬ ਸਰਕਾਰ ਕਰ ਰਹੀ ਹੈਗੀ।
ਮਰਵਾਉਣ ਦੀ ਨੀਤੀ ਆ ਸਰਕਾਰ ਵੀ ਇਹ ਨਾ ਜਾਣ ਕੋਪਲੈਨਾਂ ਨਾਲ ਕਿਸਾਨ ਸਾਰੇ ਲੜ ਲੁੜ ਕੇ ਇਹ ਜਿਹੜੇ ਬੋਲਦੇ ਆ ਖਤਮ ਹੋ ਜਾਣ, ਅਸੀਂ ਰਾਜ ਕਰੀਏ।
ਮਰਵਾਉਣ ਦੀ ਨੀਤੀ ਆ ਸਰਕਾਰ ਦੀ।
ਉਹ ਵੀ ਗੁੰਡਾ ਰਾਜ ਤੇ ਇਹ ਵੀ ਗੁੰਡਾ ਰਾਜ, ਦੋਨੇ ਪਾਸੇ ਬਰੋਬਰ ਹੀ ਆ ਜੀ।
ਸੋ ਇਹ ਸਨ ਕਿਸਾਨ ਜਿਨ੍ਹਾਂ ਦਾ ਕਹਿਣਾ ਆ ਕਿ ਸਰਕਾਰ ਗੁੰਡਾ ਰਾਜ ਕਰ ਰਹੀ ਹੈ, ਕਿਤੇ ਨਾ ਕਿਤੇ ਕਿਸਾਨਾਂ ਨਾਲ ਧੱਕਾ ਕੀਤਾ ਜਾ ਰਿਹਾ ਆ, ਨਜਾਇਜ਼ ਧੱਕਾ ਕੀਤਾ ਜਾ ਰਿਹਾ ਆ। ਸੋ ਇੱਕ ਨੌਜਵਾਨ ਦੇ ਜ਼ਖਮੀ ਹੋਣ ਦੀ ਖਬਰ Khanouri Border ਤੋਂ ਆ ਰਹੀ ਹੈ। ਸਥਿਤੀ ਬਹੁਤ ਨਾਜ਼ੁਕ ਦੱਸੀ ਜਾ ਰਹੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ ਕਿਸਾਨ ਇਸ ਤੇ ਆਪਣਾ ਕੀ ਸਟੈਂਡ ਰੱਖਦੇ ਆ।